ਇਕ ਦੁਖ ਰਾਮ ਰਾਏ ਕਾਟੋ ਮੇਰਾ, ਇਕ ਦੁਖ ਰਾਮ ਰਾਏ ਕਾਟੋ। ਅਗਨ ਦਹੈ ਅਰ ਗਰਭ ਬਸੇਰਾ, ਅਗਨ ਦਹੈ ਅਰ ਗਰਭ ਬਸੇਰਾ, ਇਕ ਦੁਖ ਰਾਮ ਰਾਏ ਕਾਟੋ ਮੇਰਾ, ਇਕ ਦੁਖ ਰਾਮ ਰਾਏ ਕਾਟੋ। ਅਸੀਂ ਜਿਹੜਾ ਸ਼ਬਦ ਪੜ੍ਹਿਆ ਹੈ, ਗੁਰੂ ਗ੍ਰੰਥ ਸਾਹਿਬ ਦੇ 329 ਭਾਵ 329 ਅੰਗ ਤੇ ਸ਼ਬਦ ਸੁਸ਼ੋਭਿਤ ਹੈ। ਸ਼ਬਦ ਦਾ ਸਿਰਲੇਖ ਲਿਖਿਆ ਹੋਇਆ ਗੌੜੀ ਕਬੀਰ ਜੀ, ਭਾਵ ਗੌੜੀ ਰਾਗ ਵਿੱਚ ਕਬੀਰ ਜੀ ਦਾ ਇਹ ਸ਼ਬਦ ਹੈ। ਜਦੋਂ ਅਸੀਂ ਬਾਣੀ ਦੀ ਬਣਤਰ ਨੂੰ ਦੇਖਦੇ ਹਾਂ ਤਾਂ ਉਹਦੇ 'ਚ ਸਾਨੂੰ ਜ਼ਿਆਦਾਤਰ ਸ਼ਬਦਾਂ 'ਚ ਰਹਾਉ ਲਿਖਿਆ ਮਿਲਦਾ ਹੈ। ਰਹਾਉ ਨੂੰ ਪਹਿਲਾਂ ਸਮਝਣਾ ਬੜਾ ਜ਼ਰੂਰੀ ਹੈ। ਰਹਾਉ ਦਾ ਮਤਲਬ ਸਿਰਫ ਇਹ ਨਹੀਂ ਹੈ ਕਿ ਵਿਸ਼ਰਾਮ ਦੇ ਕੇ ਅੱਗੇ ਪੜ੍ਹਨਾ ਸ਼ੁਰੂ ਕਰ ਦਿਓ। ਰਹਾਉ ਦਾ ਮਤਲਬ ਹੈ ਪੌਜ਼, ਜ਼ਰਾ ਠਹਿਰੋ, ਜਿਹੜੀ ਪਿਛਲੀ ਪੰਕਤੀ ਪੜ੍ਹ ਕੇ ਆਏ ਹੋ ਇਸ ਨੂੰ ਬਾਰ-ਬਾਰ ਪੜ੍ਹੋ। ਇਹ ਰਹਾਉ ਦੀ ਪੰਕਤੀ ਹੈ, ਇਸ ਸ਼ਬਦ ਦਾ ਇਹਦੇ ਅੰਦਰ ਸਾਰਾ ਭਾਵ ਅਰਥ ਹੈ। ਸੈਂਟਰਲ ਆਈਡੀਆ ਸਾਰੇ ਸ਼ਬਦ ਦਾ ਰਹਾਉ 'ਚ ਹੁੰਦਾ ਹੈ। ਜਦੋਂ ਅਸੀਂ ਇਸ ਤਰੀਕੇ ਦੇ ਨਾਲ ਬਾਣੀ ਨੂੰ ਖੋਜ ਕੇ ਪੜ੍ਹਦੇ ਹਾਂ ਤਾਂ ਸਾਨੂੰ ਬਾਣੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਕੋਈ ਦਮ ਭਰ ਕੇ ਨਹੀਂ ਕਹਿ ਸਕਦਾ ਕਿ ਮੈਨੂੰ ਸਾਰੀ ਸਮਝ ਆ ਗਈ ਹੈ, ਪਰ ਜਿਤਨੀ ਸਮਝ ਆਉਂਦੀ ਜਾਂਦੀ ਹੈ ਉਤਨਾ ਅਸੀਂ ਗੁਰੂ ਸਾਹਿਬ ਦੇ ਨੇੜਤਾ ਮਹਿਸੂਸ ਕਰਦੇ ਜਾਂਦੇ ਹਾਂ। ਗੁਰੂ ਸਾਹਿਬ ਦੀ ਨੇੜਤਾ ਸਿਰਫ ਆ ਕੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ, ਪੈਸੇ ਰੱਖਣੇ ਔਰ ਘੁੰਮ ਕੇ ਚਲੇ ਜਾਣਾ, ਇਹਨੂੰ ਨੇੜਤਾ ਨਹੀਂ ਕਹਿੰਦੇ। ਸਿਰਫ ਗੁਰਦੁਆਰੇ ਆਉਣਾ ਔਰ ਲੰਗਰ ਖਾ ਕੇ ਚਲੇ ਜਾਣਾ, ਇਹਨੂੰ ਵੀ ਨੇੜਤਾ ਨਹੀਂ ਕਹਿੰਦੇ।
ਜੇ ਨੇੜਤਾ ਅਸੀਂ ਉਸ ਤਰੀਕੇ ਦੀ ਕਰੀਏ ਜਿਵੇਂ ਬਾਂਸ ਬਡਾਈ ਬੁੱਢਿਆ ਇਉ ਮਤ ਡੂਬੋ ਕੋਇ, ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਅਸੀਂ ਬਾਂਸ ਵਾਂਗੂ ਚੰਦਨ ਦੇ ਨੇੜੇ ਰਹਿ ਕੇ ਵੀ ਸੁਗੰਧ ਨਹੀਂ ਲੈਂਦੇ ਹਾਂ। ਇਹੀ ਕਾਰਨ ਹੈ ਲੋਕੀ ਸਾਨੂੰ ਸਵਾਲ ਕਰਦੇ ਨੇ, ਵੀਰ ਜੀ ਗੁਰਦੁਆਰਿਓਂ ਬਾਹਰ ਨਿਕਲਣ ਸਾਰ ਅਸੀਂ ਫਿਰ ਭੈੜੇ ਦੇ ਭੈੜੇ ਕਿਉਂ ਬਣ ਜਾਂਦੇ ਹਾਂ? ਸ਼ਮਸ਼ਾਨ ਘਾਟ ਤੋਂ ਬਾਹਰ ਨਿਕਲਣ ਤੋਂ ਬਾਅਦ ਸਾਡੇ 'ਚ ਚੇਂਜ ਕਿਉਂ ਨਹੀਂ ਆਉਂਦੀ? ਉੱਥੇ ਅਸੀਂ ਸ਼ਰੀਫ ਬਣ ਜਾਂਦੇ ਹਾਂ। ਫਿਰ ਕਈ ਲੋਕ ਇਹ ਸਵਾਲ ਕਰਦੇ ਨੇ, ਜਿਹੜੇ ਪਾਠ ਕਰਦੇ ਨੇ, ਜਿਹੜੇ ਗੁਰਦੁਆਰੇ ਜਾਂਦੇ ਨੇ, ਉਹਨਾਂ ਦਾ ਵੀ ਜੀਵਨ ਕਿਉਂ ਨਹੀਂ ਹੁੰਦਾ? ਇਹ ਸਾਰੀਆਂ ਗੱਲਾਂ ਦਾ ਇੱਕੋ ਹੀ ਅਰਥ ਹੈ ਕਿ ਅਸੀਂ ਚੰਦਨ ਗੁਰੂ ਕੋਲ ਤਾਂ ਜਾਂਦੇ ਹਾਂ, ਪਰ ਬਾਂਸ ਵਾਂਗੂ ਜਾਂਦੇ ਹਾਂ ਔਰ ਆਕੜ ਵਿੱਚ ਰਹਿੰਦੇ ਹਾਂ, ਕੁਛ ਵੀ ਲੈਂਦੇ ਨਹੀਂ ਹਾਂ। ਜਿਸ ਦਿਨ ਇਹ ਭੁਲੇਖਾ ਹੋ ਜਾਂਦਾ ਮੈਨੂੰ ਸਭ ਕੁਝ ਪਤਾ ਹੈ, ਉਸ ਦਿਨ ਅਸੀਂ ਬਾਂਸ ਹੋ ਜਾਂਦੇ ਹਾਂ। ਬਾਂਸ, ਬੈਂਬੂ, ਸੁੱਕਾ ਹੋਇਆ, ਖੁਸ਼ਬੂ ਕੋਈ ਵੀ ਨਹੀਂ, ਚੰਦਨ ਦੇ ਨੇੜੇ ਰਹਿੰਦਾ। ਸੋ ਇਹਦਾ ਮਤਲਬ ਇਹ ਹੋਇਆ ਕਿ ਬਾਣੀ ਨੂੰ ਜਦੋਂ ਅਸੀਂ ਵਿਚਾਰ ਕੇ ਆਪਣੇ ਔਗੁਣਾਂ 'ਤੇ ਢੁਕਾ ਕੇ ਪੜ੍ਹਦੇ ਹਾਂ ਔਰ ਆਪਣੇ ਔਗੁਣੀ ਸੁਭਾਅ ਨੂੰ ਠੀਕ ਕਰਦੇ ਹਾਂ, ਤਾਂ ਸਾਨੂੰ ਗੁਰੂ ਦੀ ਨੇੜਤਾ ਪ੍ਰਾਪਤ ਹੁੰਦੀ ਜਾਂਦੀ ਹੈ। ਜਿਉਂ-ਜਿਉਂ ਗੁਰੂ ਦੀ ਨੇੜਤਾ ਪ੍ਰਾਪਤ ਹੁੰਦੀ ਜਾਂਦੀ ਹੈ, ਤਿਉਂ-ਤਿਉਂ ਸਾਡਾ ਦਿਲ ਕਰਦਾ ਹੈ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗੁਣ ਹਮਾਰੇ, ਦਇਆ ਕਰੋ ਕਿਛ ਮੇਰ ਉਪਾਵੋ ਡੁੱਬਦੇ ਪੱਥਰ ਤਾਰੇ। ਮੇਰਾ ਹਿਰਦਾ, ਮੇਰਾ ਮਨ ਪੱਥਰ ਵਰਗਾ ਹੈ, ਮੈਂ ਪੱਥਰ ਦੀ ਜੂਨ ਵਿੱਚ ਰਹਿੰਦਾ ਹਾਂ ਐਟ ਪ੍ਰੈਜ਼ੈਂਟ, ਤੇ ਮੇਰਾ ਪੱਥਰ ਤਾਰ ਦਿਓ, ਭਾਵ ਮੇਰੇ ਔਗੁਣ ਦੂਰ ਕਰ ਦਿਓ। ਜਿਉਂ-ਜਿਉਂ ਔਗੁਣ ਦੂਰ ਕਰਨ ਦੀ ਆਦਤ ਪਾਉਂਦੇ ਹਾਂ ਤਾਂ ਕਬੀਰ ਜੀ ਦਾ ਸ਼ਬਦ ਸਾਡੇ 'ਤੇ ਢੁਕਣਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਕਿ ਅਸੀਂ ਕਬੀਰ ਜੀ ਬਣ ਕੇ ਆਪ ਇਹ ਕਹਿ ਰਹੇ ਹਾਂ, ਰਾਮਈਆ ਹਉ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗੁਣ ਮੇਰਾ। ਹੁਣ ਤੁਹਾਨੂੰ ਕੋਈ ਵੀ ਕਿੱਥੇ ਕੋਈ ਸਵਾਲ ਪੁੱਛੇਗਾ ਨਾ ਕਿ ਸਭ ਜਗ੍ਹਾ ਮੱਥਾ ਟੇਕ ਦੇਣਾ ਚਾਹੀਏ ਵੀਰ ਜੀ? ਨਹੀਂ, ਸਭ ਜਗ੍ਹਾ ਮੱਥਾ ਟੇਕਣ ਦਾ ਮਤਲਬ ਅਸੀਂ ਗੁਰਮਤਿ ਅਨੁਸਾਰ ਮੱਥਾ ਟੇਕਣ ਦਾ ਅਰਥ ਨਹੀਂ ਸਮਝੇ। ਗੁਰਮਤਿ ਅਨੁਸਾਰ ਮੱਥਾ ਟੇਕਣ ਦਾ ਮਤਲਬ ਹੁੰਦਾ ਹੈ, ਮੈਂ ਤੁਹਾਡੇ ਕੋਲ ਆਇਆ, ਮੈਨੂੰ ਆਪਣੀ ਸੁਮਤ ਬਖਸ਼ੋ ਔਰ ਮੈਨੂੰ ਦੱਸੋ ਮੇਰੀ ਗਲਤੀ ਕਿੱਥੇ ਹੈ, ਮੈਨੂੰ ਸਮਝਾਓ ਕਿ ਮੇਰਾ ਅਵਗੁਣ ਕੀ ਹੈ। ਇਹ ਮੱਥਾ ਟੇਕਣ ਦਾ ਭਾਵ ਹੈ। ਹੁਣ ਜੇ ਅਸੀਂ ਕਿਸੇ ਵੀ ਜਗ੍ਹਾ ਜਾ ਕੇ ਮੱਥਾ ਟੇਕਦੇ ਪਿਆ, ਭਾਵੇਂ ਉਹ ਪਿੱਲਰ ਹੈ, ਭਾਵੇਂ ਥੜਾ ਹੈ, ਭਾਵੇਂ ਕੁਛ ਵੀ ਹੈ, ਕੀ ਅਸੀਂ ਉੱਥੇ ਇਹ ਸੁਨੇਹਾ ਲੈ ਰਹੇ ਹਾਂ? ਨਹੀਂ। ਸਾਨੂੰ ਬਲਕਿ ਕਿਸੇ ਸੰਤ ਜੀ, ਬਾਬਾ ਜੀ ਨੇ ਜਾਂ ਕਿਸੇ ਬੰਦੇ ਨੇ ਭਰਮ ਵਿੱਚ ਪਾਉਣ ਵਾਸਤੇ ਕਹਿ ਦਿੱਤਾ, ਤੁਸੀਂ ਫਲਾਣੀ ਜਗ੍ਹਾ ਮੱਥਾ ਟੇਕ ਕੇ ਆਓ, 40 ਦਿਨ ਟੇਕ ਕੇ ਆਓ, ਪੂਰਨਮਾਸ਼ੀ ਦੇ ਪੂਰਨਮਾਸ਼ੀ ਟੇਕ ਕੇ ਆਓ, ਤੁਹਾਡੇ ਘਰ ਪੁੱਤਰ ਹੋਏਗਾ, ਤੁਹਾਡਾ ਮਕਾਨ ਬਣ ਜਾਏਗਾ, ਤੁਹਾਡੀ ਜੌਬ ਲੱਗ ਜਾਏਗੀ। ਇਹਦਾ ਮਤਲਬ ਸਾਡਾ ਮੱਥਾ ਟੇਕਣ ਦਾ ਤੇ ਮਤਲਬ ਹੀ ਨਹੀਂ ਹੁੰਦਾ ਕਿ ਮੈਂ ਆਪਣਾ ਅਵਗੁਣ ਰੱਖਣ ਆਇਆ ਹਾਂ। ਗੁਰਮਤਿ ਅਨੁਸਾਰ ਮੱਥਾ ਟੇਕਣ ਦਾ ਭਾਵ ਹੀ ਇਹ ਹੁੰਦਾ ਹੈ, ਕਾਈਂਡਲੀ ਫਿਕਸ ਮੀ ਅਪ, ਮੈਨੂੰ ਫਿਕਸ ਕਰੋ, ਮੈਨੂੰ ਠੀਕ ਕਰੋ, ਮੇਰੇ ਅਵਗੁਣ ਬਹੁਤ ਹਨ।
ਤੇ ਜਦੋਂ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਦਾ ਪ੍ਰਕਾਸ਼ ਉਤਸਵ ਵੀ ਮਨਾ ਰਹੇ ਹਾਂ, ਤੇ ਅਸੀਂ ਕਿਤਨੀ ਵਾਰ ਇਹਨੂੰ ਪੜ੍ਹ ਲਿਆ ਇਸ ਸ਼ਬਦ ਨੂੰ, ਗੁਰੂ ਰਾਮਦਾਸ ਜੀ ਦੇ ਸ਼ਬਦ ਨੂੰ, ਹਮ ਅਵਗੁਣ ਭਰੇ ਏਕ ਗੁਣ ਨਹੀਂ। ਮੇਰੇ 'ਚ ਬਹੁਤ ਅਵਗੁਣ ਹਨ। ਗੁਰੂ ਰਾਮਦਾਸ ਪਾਤਸ਼ਾਹ ਦਾ ਪ੍ਰਕਾਸ਼ ਉਤਸਵ ਮਨਾਇਆ ਨਾ ਤੁਸੀਂ ਸਭ ਨੇ ਕੱਲ੍ਹ, ਤਾਂ ਇਹ ਗੱਲ ਹੀ ਸਿੱਖ ਲਈ ਹੈ ਪ੍ਰਕਾਸ਼ ਉਤਸਵ ਮਨਾਉਣ 'ਚ ਕਿ ਮੈਨੂੰ ਸਿਖਾ ਰਹੇ ਨੇ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਚੰਗੀ ਗੱਲ ਤੇ ਲੈਂਦੇ ਨਹੀਂ ਔਰ ਭੈੜੀਆਂ ਗੱਲਾਂ ਲੈਂਦੇ ਰਹਿੰਦੇ ਆ, ਇਹਨੂੰ ਅੰਮ੍ਰਿਤ ਛਾਡ ਬਿਖੈ ਬਿਖ ਖਾਈ ਕਹਿੰਦੇ ਨੇ। ਮਾਇਆ ਮੋਹ ਭਰਮ ਪੇ ਭੂਲੇ, ਸੁਧਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਨਿਓ ਗੁਰ ਸੰਗਤ, ਤੈ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਣਾਈ। ਸੋ ਰਾਮ ਦੇ ਦਾਸਾਂ ਦੇ ਸਰੋਵਰ ਵਿੱਚ, ਸੱਚ ਦੀ ਸੰਗਤ ਦੇ ਸਰੋਵਰ ਵਿੱਚ ਜਾ ਕੇ ਆਪਣੇ ਆਪ ਨੂੰ ਨੁਹਾ ਕੇ ਆਪਣੇ ਅਵਗੁਣ ਦੂਰ ਕਰਦੇ ਹਾਂ। ਇਹ ਸੁਨੇਹਾ ਅਸੀਂ ਲੈਣਾ ਸੀ। ਅਸੀਂ ਸਿਰਫ ਇਤਿਹਾਸ ਸੁਣਿਆ ਔਰ ਗੁਰੂ ਰਾਮਦਾਸ ਰਾਖੋ ਸ਼ਰਣਾਈ ਸੁਣਿਆ ਔਰ ਸੁਣ ਕੇ ਆਪਣੇ ਆਪ ਨੂੰ ਅਸੀਂ ਮੁਕਤ ਕਰ ਲਿਆ। ਪਰ ਸ਼ਰਨ ਆਉਣ ਦਾ ਮਤਲਬ ਇਹੀ ਸੀ ਕਿ ਮੈਂ ਮੱਥਾ ਟੇਕਦਾ ਹਾਂ, ਮੇਰੇ ਅੰਦਰ ਅਵਗੁਣ ਬਹੁਤ ਹਨ, ਮੈਂ ਪਰਫੈਕਟ ਨਹੀਂ ਹਾਂ। ਤੇ ਜਦੋਂ ਅਸੀਂ ਸਟੇਜ ਤੋਂ ਬੋਲਦੇ ਹਾਂ ਤਾਂ ਸਾਧ ਸੰਗਤ ਜੀ ਸਾਨੂੰ ਵੀ ਮਾਫ ਕਰ ਦੇਣਾ, ਅਸੀਂ ਵੀ ਪਰਫੈਕਟ ਨਹੀਂ ਹਾਂ, ਸਾਡੇ 'ਚ ਵੀ ਬੇਅੰਤ ਅਵਗੁਣ ਹੋ ਸਕਦੇ ਹਨ। ਅਸੀਂ ਔਰ ਤੁਸੀਂ ਰਲ ਕੇ ਇੰਜ ਨਹੀਂ ਹੈ ਮੈਂ ਪੜ੍ਹਾਉਣ ਵਾਲਾ ਕੋਈ ਗਿਆਨਵਾਨ ਆਇਆ ਹਾਂ, ਮੈਂ ਕੋਈ ਸੰਤ ਜੀ ਬਾਬਾ ਜੀ ਸ੍ਰੀਮਾਨ 108 ਆਇਆ, ਨਹੀਂ, ਇੰਜ ਨਹੀਂ ਹੈ। ਮੈਂ ਪੜ੍ਹਾਉਣ ਵਾਲਾ ਔਰ ਤੁਸੀਂ ਪੜ੍ਹਨ ਵਾਲੇ ਹੋ, ਇੰਜ ਨਹੀਂ ਹੈ। ਬਲਕਿ ਤੁਸੀਂ ਤੇ ਮੈਂ ਅਸੀਂ ਸਾਰੇ ਮਿਲ ਕੇ ਮੇਰੇ ਰਾਮ ਹਮ ਬਾਰਕ ਹਰ ਪ੍ਰਭ ਕੇ ਹੈ ਇਆਣੇ, ਧੰਨ ਧੰਨ ਗੁਰੂ ਗੁਰ ਸਤਿਗੁਰ ਪਾਂਦਾ ਜਿਨ ਹਰ ਉਪਦੇਸ਼ ਦੇ ਕੀਏ ਸਿਆਣੇ। ਗੁਰੂ ਸਾਨੂੰ ਸਿਆਣਾ ਕਰਦਾ ਹੈ। ਤੁਸੀਂ ਔਰ ਮੈਂ ਅਸੀਂ ਸਾਰੇ ਦੇ ਸਾਰੇ, ਭਾਵੇਂ ਇੱਥੇ ਕੋਈ ਪ੍ਰਬੰਧਕ ਹੋਣ, ਭਾਵੇਂ ਕੋਈ ਸੇਵਾਦਾਰ ਜੀ ਹੋਣ, ਭਾਵੇਂ ਗ੍ਰੰਥੀ ਜੀ ਹੋਣ, ਭਾਵੇਂ ਰਾਗੀ ਸਿੰਘ ਜੀ ਹੋਣ ਤੇ ਭਾਵੇਂ ਕੋਈ ਵੀ ਸੰਗਤ ਹੋਵੇ, ਅਸੀਂ ਸਾਰੇ ਇਆਣੇ ਹਾਂ। ਗੁਰੂ ਦੀ ਗੱਲ ਸੁਣ ਕੇ ਔਗੁਣ ਦੂਰ ਕਰਕੇ ਚੰਗੀ ਮੱਤ ਲੈ ਕੇ ਸਿਆਣੇ ਹੋਣ ਆਉਂਦੇ ਹਾਂ। ਬਾਹਰੋਂ ਸਿਆਣੇ ਬਣ ਕੇ ਨਹੀਂ ਆਉਂਦੇ ਹਾਂ। ਜੇ ਬਾਹਰੋਂ ਸਿਆਣੇ ਬਣ ਕੇ ਆਈਏ ਤਾਂ ਅਸੀਂ ਇੱਥੇ ਇਆਣੇ ਬਣ ਕੇ ਭੋਲੇਪਨ ਵਿੱਚ, ਨਮਰਤਾ ਵਿੱਚ ਕੁਝ ਸਿੱਖ ਨਹੀਂ ਸਕਾਂਗੇ। ਜਿਸ ਵੀ ਇਨਸਾਨ ਨੇ ਕਿਸੇ ਕੋਲੋਂ ਕੁਝ ਸਿੱਖਣਾ ਹੋਵੇ ਉਸ ਨੂੰ ਨਮਰਤਾ ਚ ਆਉਣਾ ਪਏਗਾ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਏ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਈ ਮੰਡਲ ਮੰਡਾਏ। ਕਰ ਸਾਧੂ ਅੰਜਲੀ ਪੁਨ ਵਡਾਏ, ਕਰ ਡੰਡੌਤ ਪੁਨ ਵਡਾਏ।
ਨਮਰਤਾ ਰੱਖਣੀ ਪਏਗੀ, ਤਾਂ ਵਸਤ ਸਾਡੇ ਭਾਂਡੇ ਵਿੱਚ ਪੈਂਦੀ ਹੈ। ਕੋਈ ਕਿਸੇ ਨੂੰ ਵਸਤ ਨਹੀਂ ਦੇ ਸਕਦਾ, ਸਿਰਫ ਅਸੀਂ ਆਪਣਾ ਭਾਂਡਾ ਇੰਜ ਕਰਨਾ ਕਿ ਮੈਨੂੰ ਸੁਮੱਤ ਬਖਸ਼ੋ। ਜਿਨ੍ਹਾਂ ਨੂੰ ਖਿਆਲ ਆ ਜਾਂਦਾ ਮੈਨੂੰ ਸਭ ਕੁਝ ਪਤਾ ਹੈ, ਮੈਂ ਤੇ ਕੁਝ ਸੁਣਨਾ ਹੀ ਨਹੀਂ, ਮੈਂ ਤੇ ਦੁਨੀਆ ਨੂੰ ਸੁਣਵਾਉਣਾ ਹੈ, ਉਹਨਾਂ ਦਾ ਭਾਂਡਾ ਇੰਜ ਹੋ ਜਾਂਦਾ, ਪੁੱਠਾ ਹੋ ਜਾਂਦਾ, ਉਹ ਭਾਂਡੇ 'ਚ ਕੁਝ ਪਵਾ ਨਹੀਂ ਪਾਉਂਦੇ ਨੇ। ਸਾਰੀ ਉਮਰ ਆਕੜ ਤੇ ਹੰਕਾਰ ਹੀ 'ਚ ਹੀ ਰਹਿੰਦੇ ਨੇ। ਜਦੋਂ ਅਸੀਂ ਹਉਮੈ ਹੰਕਾਰ ਵਿੱਚ ਰਹਿੰਦੇ ਹਾਂ ਤਾਂ ਅਸੀਂ ਰੱਬ ਜੀ ਤੋਂ ਵਿਛੜੇ ਰਹਿੰਦੇ ਹਾਂ। ਉਹਨੂੰ ਕਹਿੰਦੇ ਨੇ ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਇ ਨਾ ਬਸਈ ਠਾਇ। ਜਦੋਂ ਅਸੀਂ ਰੱਬ ਜੀ ਤੋਂ ਵਿਛੜੇ ਹੋਏ ਹਾਂ, ਇਹ ਸਭ ਤੋਂ ਵੱਡਾ ਦੁੱਖ ਹੈ। ਸਾਡਾ ਸਭ ਤੋਂ ਵੱਡਾ ਦੁੱਖ ਕੀ ਹੈ? ਮੇਰੇ ਘਰ ਅੱਜ ਗੈਸ ਨਹੀਂ ਆਈ, ਇਹ ਦੁੱਖ ਨਹੀਂ ਹੈ। ਸਾਡੀ ਬੱਤੀ ਚਲੀ ਗਈ ਸੀ, ਇਹ ਦੁੱਖ ਨਹੀਂ ਹੈ। ਸਾਡੇ ਘਰ ਨਾਸ਼ਤਾ ਨਹੀਂ ਸੀ ਬਣਿਆ, ਸਾਡੇ ਸ਼ਾਹ ਜੀ ਨਾਰਾਜ਼ ਹੋ ਕੇ ਬਗੈਰ ਨਾਸ਼ਤਾ ਖਾਧਿਆਂ ਟੁਰ ਗਏ ਨੇ, ਇਹ ਦੁੱਖ ਨਹੀਂ ਹੈ। ਸਾਡੇ ਘਰ ਕੋਈ ਬਿਮਾਰ ਹੋ ਗਿਆ, ਇਹ ਦੁੱਖ ਨਹੀਂ ਹੈ। ਫਿਰ ਦੁੱਖ ਕੀ ਹੈ? ਗੁਰਮਤਿ ਅਨੁਸਾਰ ਦੁੱਖ ਹੈ ਵਿਛੋੜਾ ਸਣੇ ਦੁੱਖ। ਦੁੱਖ ਤੁਹਾਡੀ ਝਾਂਗੀ ਬੋਲੀ ਵਿੱਚ ਦੁੱਖ ਕਹਿੰਦੇ ਨੇ ਦੁੱਖ ਨੂੰ। ਦੁੱਖ ਸਭ ਤੋਂ ਵੱਡਾ ਕੀ ਹੈ? ਦੁੱਖ ਘਣੋ, ਘਣੋ ਮਤਲਬ ਬਹੁਤ ਸਾਰਾ, ਦੁੱਖ ਘਣੋ ਜਬ ਹੋਤੇ ਦੂਰ। ਰੱਬ ਜੀ, ਮੈਂ ਜਦੋਂ ਤੁਹਾਨੂੰ ਦੂਰ ਸਮਝਦਾ ਹਾਂ, ਰੱਬ ਜੀ ਦੂਰ ਨਹੀਂ ਨੇ, ਨੇੜਾ ਹੈ, ਦੂਰ ਨਹੀਂ ਰਹੇ, ਪਰ ਜਦੋਂ ਮੈਂ ਦੂਰ ਸਮਝਦਾ ਹਾਂ ਤਾਂ ਮੈਨੂੰ ਦੁੱਖ ਹੋ ਜਾਂਦਾ ਹੈ। ਇਹਨੂੰ ਗੁਰਮਤਿ ਅਨੁਸਾਰ ਦੁੱਖ ਕਹਿੰਦੇ ਨੇ। ਕਿਸੇ ਦਾ ਬੱਚੇ ਦੇ ਛਾਤੀ ਵਿੱਚ ਹੋਲ ਹੈ, ਕਿਸੇ ਦੇ ਬੱਚੇ ਨੂੰ ਡਾਇਬਟੀਜ਼ ਹੈ, ਕਿਸੇ ਦਾ ਬੱਚਾ ਅੰਨ੍ਹਾ ਜੰਮਿਆ ਹੈ, ਕੋਈ ਪਿੰਗਲਾ ਜੰਮਿਆ ਹੈ, ਕਿਸੇ ਦਾ ਨੌਜਵਾਨ ਪੁੱਤਰ ਦੀ ਡੈਥ ਹੋ ਗਈ ਹੈ। ਇਤਨੇ ਸਾਰੇ ਦੁਨਿਆਵੀ ਸਿਸਟਮ ਵਿੱਚ, ਕੁਦਰਤ ਦੇ ਨਿਯਮਾਂ ਵਿੱਚ ਕੁਛ ਵੀ ਵਾਪਰਦਾ ਹੈ, ਇਹਨੂੰ ਗੁਰਮਤਿ ਦੁੱਖ ਨਹੀਂ ਮੰਨਦੀ। ਗੁਰਮਤਿ ਕਹਿੰਦੀ ਹੈ ਸਾਰੇ ਦੁੱਖਾਂ ਦਾ ਸਭ ਤੋਂ ਵੱਡਾ ਦੁੱਖ ਹੈ ਰੱਬ ਜੀ ਤੋਂ ਵਿਛੋੜਾ। ਅੱਜ ਦੇ ਸ਼ਬਦ ਦਾ ਰਹਾਉ ਕੁਛ ਇੰਝ ਹੀ ਹੈ। ਇੱਕ ਦੁੱਖ ਕਾਟੋ ਰਾਮ ਰਾਏ ਮੇਰਾ। ਰਾਮ ਰਾਏ ਮਤਲਬ ਰੱਬ ਜੀ, ਗੋਡ, ਅੱਲਾ, ਖੁਦਾ, ਓਮਨੀ ਪ੍ਰੈਜ਼ੈਂਟ ਗੋਡ, ਜੋ ਸਭ ਜਗ੍ਹਾ ਹਾਜ਼ਰ ਨਾਜ਼ਰ ਰਹਿੰਦਾ ਹੈ। ਮੇਰਾ ਇੱਕ ਦੁੱਖ ਕੱਟ ਦਿਓ ਕਿ ਮੈਂ ਤੁਹਾਡੇ ਤੋਂ ਵਿਛੜ ਗਿਆ।
ਤੇ ਸਾਧ ਸੰਗਤ ਜੀ, ਰੱਬ ਜੀ ਵਿਛੋੜਦੇ ਨਹੀਂ ਨੇ, ਵਿਛੜਦੇ ਅਸੀਂ ਆਪ ਹਾਂ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਅਸੀਂ ਆਪ ਵਿਛੜਦੇ ਹਾਂ। ਸੋ ਕਿਸੇ ਵੀ ਗੱਲ ਦਾ ਬਲੇਮ ਰੱਬ ਜੀ ਤੇ ਨਹੀਂ ਲਗਾ ਸਕਦੇ ਹਾਂ ਕਿ ਰੱਬ ਮਨੁੱਖ ਨੂੰ ਭਟਕਾਉਣ ਵਾਸਤੇ ਵਿਛੋੜਦਾ ਹੈ। ਨਹੀਂ, ਰੱਬ ਜੀ ਨਹੀਂ ਵਿਛੋੜਦੇ ਨੇ। ਰੱਬ ਜੀ ਤੇ ਨਾਲ ਹੀ ਰਹਿੰਦੇ ਨੇ। ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛੁਪਾਵੈ। ਲੇਕਿਨ ਮੈਂ ਮੁਨਕਰ ਹੋ ਜਾਂਦਾ ਤੇ ਮੈਂ ਅੱਖਾਂ ਬੰਦ ਕਰ ਲੈਂਦਾ, ਐਜ਼ if ਕਿ ਗੋਡ ਐਬਸੈਂਟ ਹੈ। ਰੱਬ ਜੀ ਹਾਜ਼ਰ ਨਾਜ਼ਰ ਹਨ। ਪਰ ਮੈਂ ਜਦੋਂ ਰੱਬ ਜੀ ਨੂੰ ਐਬਸੈਂਟ ਕਰਦਾ ਹਾਂ ਤਾਂ ਇਹ ਮੇਰਾ ਦੁੱਖ ਹੈ। ਔਰ ਉਸ ਵੇਲੇ ਸਾਰੀ ਔਗੁਣਾਂ ਦੀ ਜਾਂਚ ਮੈਨੂੰ ਆਂਦੀ ਜਾਂਦੀ ਹੈ। ਔਗੁਣਾਂ ਨੂੰ gurbani ਵਿੱਚ ਜੰਮ ਕਹਿੰਦੇ ਨੇ। ਔਗੁਣਾਂ ਨੂੰ gurbani ਵਿੱਚ ਡੀਮਨ ਥਾਟਸ ਦੇ ਹਿਸਾਬ ਦੇ ਨਾਲ ਅਵਰ ਆਨ ਤ੍ਰਿਆ ਵਿਡਾਣੀ ਆਸ ਕਹਿੰਦੇ ਨੇ। ਜਮ ਬੁੱਧੀ ਨੂੰ ਲੈਣਾ। ਇਸ ਸ਼ਬਦ ਵਿੱਚ ਕਹਿੰਦੇ ਨੇ ਮੈਨੂੰ ਨਾ ਇੱਕ ਦੁੱਖ ਚੰਬੜ ਗਿਆ, ਮੈਂ ਤੁਹਾਡੇ ਤੋਂ ਵਿਛੜ ਗਿਆ। ਜਦੋਂ ਅਸੀਂ ਰੱਬ ਜੀ ਤੋਂ ਵਿਛੜ ਜਾਂਦੇ ਹਾਂ, ਉਸ ਵੇਲੇ ਮਾਨੋ ਮੈਂ ਰੱਬ ਜੀ ਨੂੰ ਵਿਛੋੜਿਆ, ਔਰ ਵਿਛੋੜਿਆ ਕਿਰਤ ਕਰਮ ਕੇ ਵਿਛੜੇ, ਮੈਂ ਆਪਣੀ ਗਲਤੀ ਦੇ ਕਾਰਨ ਵਿਛੋੜਿਆ। ਇਸ ਸ਼ਬਦ ਵਿੱਚ ਮੇਰੀ ਗਲਤੀ ਪਤਾ ਕੀ ਹੈ? ਮੈਂ ਹੰਕਾਰ ਵਿੱਚ ਰਹਿੰਦਾ। ਹੰਕਾਰ ਵਿੱਚ ਅਗਨ ਹੁੰਦੀ ਹੈ, ਉਹਨੂੰ ਕਹਿੰਦੇ ਨੇ ਆਪਣੇ ਹੰਕਾਰ ਜਗਤ ਜਲਿਆ। ਲੋਕੀ ਆਪਣੇ ਹੰਕਾਰ ਵਿੱਚ ਸੜਦੇ ਰਹਿੰਦੇ ਨੇ। ਕਿਸੇ ਨੂੰ ਜ਼ਾਤ ਦਾ ਹੰਕਾਰ ਹੈ, ਕਿਸੇ ਨੂੰ ਪੈਸੇ ਦਾ ਹੰਕਾਰ ਹੈ, ਕਿਸੇ ਨੂੰ ਕਿਸੇ ਚੀਜ਼ ਦਾ, ਕਿਸੇ ਜ਼ੋਰ ਹੰਕਾਰ ਬੋਲਣ ਕਾ, ਕਿਸੇ ਜ਼ੋਰ ਦੀਵਾਨ ਮਾਇਆ ਕਾ। ਇਸ ਤਰ੍ਹਾਂ ਕਿਸੇ ਨੂੰ ਕੋਈ ਨਾ ਕੋਈ, ਕੋਈ ਨਾ ਕੋਈ ਹੰਕਾਰ ਹੁੰਦਾ। ਕਈਆਂ ਨੂੰ ਸੁਹੱਪਣ ਦਾ ਹੰਕਾਰ ਹੁੰਦਾ, ਕਈਆਂ ਨੂੰ ਗੋਰੇ ਰੰਗ ਦਾ ਹੰਕਾਰ ਹੁੰਦਾ, ਕਈਆਂ ਨੂੰ ਅਮੀਰੀ ਦਾ ਹੰਕਾਰ ਹੁੰਦਾ, ਕਈਆਂ ਨੂੰ ਗਰੀਬੀ ਦਾ ਹੀ ਹੰਕਾਰ ਹੋ ਜਾਂਦਾ, ਕਈਆਂ ਨੂੰ ਉੱਚੀ ਜ਼ਾਤ ਦਾ ਹੰਕਾਰ ਹੁੰਦਾ, ਕਈਆਂ ਨੂੰ ਨੀਵੀਂ ਜ਼ਾਤ ਦਾ ਹੰਕਾਰ ਹੁੰਦਾ, ਕਈਆਂ ਨੂੰ ਧਰਮੀ ਬਣਨ ਦਾ ਹੰਕਾਰ ਹੋ ਜਾਂਦਾ ਹੈ, ਜਿਹਨੂੰ ਕਹਿੰਦੇ ਨੇ ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ। ਕਈਆਂ ਨੂੰ ਇਹ ਹੰਕਾਰ ਹੋ ਜਾਂਦਾ ਦੁਨੀਆ ਕਰਮ ਕਾਂਡ ਪਖੰਡ ਕਰਦੀ ਹੈ, ਮੈਂ ਨਹੀਂ ਕਰਦਾ, ਇਹੀ ਹੰਕਾਰ ਹੋ ਜਾਂਦਾ। ਉਹ ਸਾਰੀ ਉਮਰ ਦੁਨੀਆ ਦੇ ਕਰਮ ਕਾਂਡ ਛੁਡਾਉਂਦੇ ਰਹਿੰਦੇ ਨੇ, ਪਰ ਗੁਰਮਤ ਹੋਰ ਕੀ ਕਹਿੰਦੀ ਹੈ ਇਹ ਨਹੀਂ ਸੁਣਦੇ ਨੇ, ਇਹ ਨਹੀਂ ਸਿੱਖਦੇ ਨੇ। ਕਈ ਵਾਰੀ ਅਸੀਂ ਇਹ ਸਾਂਝ ਕੀਤੀ ਹੈ ਕਿ ਅਸੀਂ ਆਪਣੇ ਬੱਚੇ ਨੂੰ ਕਹਿੰਦੇ ਆ ਇਹ ਨਾ ਕਰ, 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 ਪਰ ਇਹ ਕਦੇ ਨਹੀਂ ਕਹਿੰਦੇ ਕੀ ਕਰ। ਇੰਜ ਹੀ ਜਦੋਂ gurbani ਕਹਿੰਦੀ ਹੈ ਇਹ ਨਾ ਕਰ, ਇਹ ਨਾ ਕਰ, ਇਹ ਨਾ ਕਰ, ਤਾਂ gurbani ਇਹ ਵੀ ਤਾਂ ਸਿਖਾਉਂਦੀ ਹੈ ਕਿ ਕੀ ਕਰ। ਉਹਦੀ ਅਸੀਂ ਵਿਚਾਰ ਹੀ ਨਹੀਂ ਕਰਦੇ। ਸਾਨੂੰ ਭੁਲੇਖਾ ਪੈ ਜਾਂਦਾ ਮੈਨੂੰ ਸਭ ਕੁਝ ਪਤਾ ਹੈ। ਅਗਨ ਦਹੈ, ਇਸ ਸ਼ਬਦ ਵਿੱਚ ਕਹਿ ਰਹੇ ਮੈਨੂੰ ਅੱਗ ਸਾੜਦੀ ਰਹਿੰਦੀ ਹੈ।
ਤੁਹਾਡੇ ਤੋਂ ਵਿਛੜ ਗਿਆ, ਮਾਨੋ ਮੈਂ ਹੰਕਾਰ ਵਿੱਚ ਹਾਂ। ਅਰ ਗਰਭ ਬਸੇਰਾ। ਸਾਧ ਸੰਗਤ ਜੀ, ਗਰਭ ਦੇ ਇਸ ਸ਼ਬਦ ਦੇ ਅਰਥਾਂ ਨੂੰ ਗਹਿਰਾਈ 'ਚ ਸਮਝਣ ਤੋਂ ਪਤਾ ਲੱਗਦਾ ਹੈ ਕਿ ਜੋ ਅਸੀਂ ਮਾਂ ਦੇ ਪੇਟ ਵਿੱਚ ਜੰਮ ਕੇ ਆਏ ਹਾਂ, ਉਹਨੂੰ ਇਸ ਸ਼ਬਦ ਵਿੱਚ ਗਰਭ ਨਹੀਂ ਕਿਹਾ ਗਿਆ। ਜਦੋਂ ਮੇਰਾ ਮਨ ਮੰਦੇ ਖਿਆਲ ਸੋਚਦਾ ਹੈ, ਉਹਨੂੰ ਕਹਿੰਦੇ ਨੇ ਮੇਰਾ ਮਨ ਮਾਇਆ 'ਚ ਖਚਤ ਹੈ। ਮਾਇਆ ਪੈਸੇ ਨੂੰ ਨਹੀਂ ਕਹਿੰਦੇ ਨੇ, ਮੰਦੇ ਖਿਆਲਾਂ ਦੀ ਸੋਚਣੀ ਨੂੰ ਬਾਣੀ ਵਿੱਚ ਮਾਇਆ ਕਹਿੰਦੇ ਨੇ। ਮਾਇਆ ਧਾਰੀ ਅਤਿ ਅੰਨਾ ਬੋਲਾ, ਜੋ ਜਿਸ ਦੇ ਮੰਦੇ ਖਿਆਲ ਹੋ ਗਏ ਉਹਨੂੰ ਨਾ ਸੱਚ ਸੁਣਾਈ ਦਿੰਦਾ, ਨਾ ਸੱਚ ਉਹ ਬੋਲਦਾ ਹੈ, ਅੰਨਾ ਬੋਲਾ ਹੋ ਜਾਂਦਾ ਹੈ। ਅਸੀਂ ਡੇ ਬਾਈ ਡੇ ਅੰਨੇ ਬੋਲੇ ਹੁੰਦੇ ਜਾ ਰਹੇ ਹਾਂ, ਕਿਉਂਕਿ ਸਾਨੂੰ ਸ਼ਬਦ ਵਿਚਾਰ ਚੰਗੀ ਨਹੀਂ ਲੱਗਦੀ, ਸਾਨੂੰ ਨਗਰ kirtan ਚੰਗਾ ਲੱਗਦਾ ਹੈ, ਸਾਨੂੰ ਛੱਬੇ ਸੋਨੇ ਦੇ ਚੜਾਉਣਾ ਅੱਛਾ ਲੱਗਦਾ ਹੈ, ਸੰਗਮਰਮਰ ਲਗਾਉਣਾ ਅੱਛਾ ਲੱਗਦਾ ਹੈ, ਸਾਨੂੰ ਨਗਰ kirtan ਵਿੱਚ ਸੇਬ ਔਰ ਛੁਹਾਰੇ ਔਰ ਬਦਾਮ ਵੰਡਣਾ ਅੱਛਾ ਲੱਗਦਾ ਹੈ। ਅਸੀਂ ਸਾਰੀਆਂ ਗੱਲਾਂ ਕਰੀ ਜਾ ਰਹੇ ਹਾਂ, ਕਰੀ ਜਾ ਰਹੇ ਹਾਂ, ਕਰੀ ਜਾ ਰਹੇ ਹਾਂ, ਲੇਕਿਨ ਸੱਚ ਦੀ ਵਿਚਾਰ ਨਹੀਂ ਲੈ ਰਹੇ ਹਾਂ। ਸੱਚ ਦੀ ਵਿਚਾਰ ਦਿਨੋਂ ਦਿਨ ਅਲੋਪ ਹੁੰਦੀ ਜਾ ਰਹੀ ਹੈ। ਬਾਣੀ ਅਸੀਂ ਖੋਜ ਨਹੀਂ ਰਹੇ, ਅਸੀਂ ਡੇ ਬਾਈ ਡੇ ਅੰਨੇ ਬੋਲੇ ਹੁੰਦੇ ਜਾ ਰਹੇ ਹਾਂ। ਅੰਨੇ ਬੋਲੇ ਨੂੰ gurbani 'ਚ ਮਾਇਆਧਾਰੀ ਕਹਿੰਦੇ ਨੇ, ਪੈਸੇ ਵਾਲੇ ਨੂੰ ਮਾਇਆਧਾਰੀ ਨਹੀਂ ਕਹਿੰਦੇ ਨੇ। ਜੇ ਕੋਈ ਝੁੱਗੀ ਝੋਪੜੀ 'ਚ ਰਹਿੰਦਾ ਹੋਵੇ ਔਰ ਸੱਚ ਨਾ ਸੁਣੇ, ਉਹਨੂੰ ਵੀ ਮਾਇਆਧਾਰੀ ਹੀ ਕਹਿੰਦੇ ਨੇ, ਜੇ ਉਹ ਸੱਚ ਨਾਲ ਨਹੀਂ ਜੁੜਿਆ। ਅਗਨ ਦਹੈ ਅਰ ਗਰਭ ਬਸੇਰਾ, ਮਾਇਆ ਨਾਮ ਹੈ ਗਰਭ ਜੋਨ ਕਾ। ਮਾਇਆ ਅਸੀਂ ਹੁਣੇ ਵਿਚਾਰੇ ਮੇਰੇ ਮਨ ਦੇ ਮੰਦੇ ਖਿਆਲਾਂ ਦੀ ਸੋਚਣੀ। ਐਗਜ਼ਾਮਪਲ ਬਣਾ ਲਾਂ, ਮੈਂ ਸੜਕ ਤੇ ਜਾ ਰਿਹਾ ਸੀ, ਸੋਨੇ ਦਾ ਹਾਰ ਪਿਆ ਸੀ। ਚਲੋ ਖੈਰ, ਅੱਜ ਕੱਲ੍ਹ ਸੋਨੇ ਦਾ ਹਾਰ ਲੋਕੀ ਬਚਾ ਕੇ ਰੱਖਦੇ ਨੇ, ਨਹੀਂ ਡਿੱਗਣ ਦਿੰਦੇ ਨੇ। ਫਰਜ਼ ਕਰੋ ਮੈਂ ਸੜਕ ਤੇ ਜਾ ਰਿਹਾ ਸੀ, 100 ਦਾ ਨੋਟ ਪਿਆ ਸੀ। ਮੈਂ ਦੇਖਿਆ ਉਹ ਤੇ ਕਾਗਜ਼ ਹੈ, ਕਾਗਜ਼ ਤੇ ਸਿਰਫ ਪ੍ਰਿੰਟ ਹੋਇਆ ਹੋਇਆ, ਕਾਗਜ਼ ਤੇ 100 ਲਿਖਿਆ ਹੋਇਆ। ਮੇਰੇ ਮਨ ਨੇ ਉਸ ਨੂੰ ਸੋਚਿਆ, ਕਾਗਜ਼ ਤੇ ਹੱਥ ਰੱਖਿਆ ਔਰ ਚਾਰੋਂ ਪਾਸੇ ਦੇਖਿਆ, ਕੋਈ ਦੇਖ ਤਾਂ ਨਹੀਂ ਰਿਹਾ, ਲਪੇਟ ਕੇ ਜੇਬ ਵਿੱਚ ਪਾ ਲਿਆ। ਮੇਰੀ ਇਹ ਜਿਹੜੀ ਸੋਚਣੀ ਹੈ ਨਾ ਮਨ ਦੀ, ਇਸ ਸੋਚਣੀ ਨੂੰ ਮਾਇਆ ਕਹਿੰਦੇ ਨੇ। ਇਸ ਕਾਗਜ਼ ਤੇ ਲਿਖਿਆ ਹੋਇਆ 100 ਨੂੰ ਮਾਇਆ ਨਹੀਂ ਕਹਿੰਦੇ ਨੇ। ਇਸ ਤਰ੍ਹਾਂ ਜਦੋਂ ਕੁਛ ਵੀ ਚੀਜ਼ ਦੇਖ ਕੇ ਉਹਨੂੰ ਹਥਿਆਣ ਦਾ ਖਿਆਲ ਆਉਂਦਾ ਹੈ ਨਾ, ਉਹਨੂੰ ਮਾਇਆ ਕਹਿੰਦੇ ਨੇ, ਉਹਨੂੰ ਤ੍ਰਿਸ਼ਨਾ ਕਹਿੰਦੇ ਨੇ। ਤ੍ਰਿਸ਼ਨਾ ਦੀ ਅਗਨ ਹੁੰਦੀ ਹੈ ਔਰ ਤ੍ਰਿਸ਼ਨਾਲੂ ਸਭ ਤੋਂ ਜ਼ਿਆਦਾ ਹੰਕਾਰੀ ਹੁੰਦਾ ਹੈ।
ਗਰਭ ਬਸੇਰਾ, ਮੈਂ ਦਿਨ ਰਾਤ, ਮਾਇਆ ਨਾਮ ਹੈ ਗਰਭ ਜੋਨ ਕਾ, ਮੈਂ ਉਹਦੇ ਵਿੱਚ ਖਚਤ ਰਹਿੰਦਾ ਹਾਂ। ਕਿਉਂ? ਕਿਉਂਕਿ ਮੇਰਾ ਦੁੱਖ ਹੈ। ਦੁੱਖ ਕਿਉਂ ਪੈਦਾ ਹੋਇਆ? ਮੈਂ ਆਪਣੇ ਹੰਕਾਰ ਦੇ ਕਾਰਨ ਤੁਹਾਨੂੰ ਵਿਛੋੜ ਦਿੱਤਾ, ਤੁਹਾਡੇ ਤੋਂ ਵਿਛੜ ਗਿਆ, ਉਹ ਮੇਰਾ ਦੁੱਖ ਹੈ। ਇੱਕ ਦੁੱਖ RAM ਰਾਏ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ, ਇਹ ਸ਼ਬਦ ਦਾ ਰਹਾਉ ਹੈ। ਸੋ ਅਸੀਂ ਇਹ ਮੰਨ ਕੇ ਚੱਲਾਂਗੇ, ਜਿਸ ਮਨੁੱਖ ਦੇ ਮਨ ਨੇ ਦੁਨਿਆਵੀ ਚੀਜ਼ਾਂ ਵੇਖ ਕੇ ਮੰਦਾ ਖਿਆਲ ਬਣਾਇਆ ਹੈ, ਉਸ ਦੇ ਮਨ ਨੇ ਮਾਇਆ ਦਾ ਗਰਭ ਤਿਆਰ ਕਰ ਲਿਆ। ਉਹ ਮਨੁੱਖ ਹੰਕਾਰੀ ਜ਼ਰੂਰ ਹੋਏਗਾ, ਉਹ ਮਨੁੱਖ ਤ੍ਰਿਸ਼ਨਾਲੂ ਜ਼ਰੂਰ ਹੋਏਗਾ, ਉਹ ਮਨੁੱਖ ਹਰਨਾਖਸ਼ ਦਾ ਪੁੱਤਰ ਹੈ। ਉਹਦੀਆਂ ਹਿਰਨੀ ਜੈਸੀਆਂ ਅੱਖਾਂ ਵਾਲੀ ਸੋਚਣੀ ਬਣ ਗਈ, ਮ੍ਰਿਗ ਤ੍ਰਿਸ਼ਨਾ ਬਣ ਗਈ। ਸ਼ਬਦ ਦੇ ਵਿੱਚ ਪਹਿਲੇ ਪਦੇ 'ਚ ਕਹਿੰਦੇ ਨੇ, ਜੈ ਮੁਖ ਪਾਂਚੋ ਅੰਮ੍ਰਿਤ ਖਾਏ। ਜਦੋਂ ਅਸੀਂ ਪੜ੍ਹਦੇ ਹਾਂ ਨਾ ਕਿ ਦੁਨਿਆਵੀ ਪਦਾਰਥਾਂ ਨੂੰ ਜਦੋਂ ਅਸੀਂ ਰੋਟੀ, ਦਾਲ, ਆਟਾ ਇਹ ਸਭ ਕੁਝ ਖਾਂਦੇ ਹਾਂ, ਲੋਕੀ ਇਸ ਨੂੰ ਸਮਝਦੇ ਨੇ ਜੇ ਇਹਦੇ 'ਚ ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ, ਬਈ ਇਹ ਪਵਿੱਤਰ ਭੋਜਨ ਬਣ ਗਿਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਨੁੱਖ ਖਾਂਦਾ ਹੈ, ਲੇਕਿਨ ਖਾਣ ਤੋਂ ਬਾਅਦ ਆਪਣੇ ਇਸ ਮੁਖ ਨਾਲ ਹੰਕਾਰ ਕਰਦਾ ਹੈ, ਆਪਣੇ ਇਸ ਮੁਖ ਨਾਲ ਲੋਕਾਂ ਦੀ ਨਿੰਦਾ ਕਰਦਾ ਹੈ, ਆਪਣੇ ਇਸ ਮੁਖ ਨਾਲ ਦੂਜਿਆਂ ਨੂੰ ਘੂਰ ਕੇ ਗੁੱਸੇ ਨਾਲ ਯੈਲ ਕਰਕੇ ਪੈਂਦਾ ਹੈ। ਇਹ ਸਾਰਾ ਪਤਾ ਕੀ ਕਰਦਾ ਹੈ? ਉਹ ਹੰਕਾਰ ਦੀ ਅਗਨ ਆਪਣੇ ਮੂੰਹ ਤੇ ਲਾਣੀ ਸ਼ੁਰੂ ਕਰ ਦਿੰਦਾ ਹੈ। ਇੱਥੇ ਕਬੀਰ ਜੀ ਕਹਿੰਦੇ ਨੇ, ਜਿਸ ਮੁਖ ਦੇ ਨਾਲ ਲੋਕੀ ਅੰਮ੍ਰਿਤ ਰੂਪੀ ਚੰਗੀਆਂ ਚੀਜ਼ਾਂ ਖਾਂਦੇ ਨੇ, ਜੈ ਮੁਖ ਪਾਂਚੋਂ ਅੰਮ੍ਰਿਤ ਖਾਏ, ਤੈ ਮੁਖ ਦੇਖਤ ਲੁਕਟ ਲਾਏ। ਮੈਂ ਦੇਖਿਆ ਲੋਕੀ ਆਪਣੇ ਮੂੰਹ ਤੇ ਆਪ ਹੀ ਅੱਗ ਲਾਉਂਦੇ ਰਹਿੰਦੇ ਨੇ। ਇਹਦੇ ਜਿਹੜੇ ਲਿਖਤੀ ਅਰਥ ਨੇ, ਲਿਖਤੀ ਅਰਥ ਇਹ ਨੇ, ਲੋਕੀ ਜਿਸ ਮੂੰਹ ਨਾਲ ਅੰਮ੍ਰਿਤ ਰੂਪੀ ਭੋਜਨ ਖਾਂਦੇ ਨੇ, ਉਸ ਮੂੰਹ ਨੂੰ ਅੱਗ ਲਾ ਦਿੰਦੇ ਨੇ। ਸਾਧ ਸੰਗਤ ਜੀ, ਕੋਈ ਵੀ ਮਨੁੱਖ ਜਿਹੜਾ ਮਰ ਜਾਏ, ਉਹ ਆਪਣੇ ਮੂੰਹ ਨੂੰ ਆਪ ਅੱਗ ਨਹੀਂ ਲਾ ਸਕਦਾ।
ਉਹ ਆਪਣਾ ਸੰਸਕਾਰ ਆਪ ਨਹੀਂ ਕਰ ਸਕਦਾ। ਇਹ ਸ਼ਬਦ ਸਰੀਰਕ ਮਰਨ ਤੋਂ ਬਾਅਦ ਨਹੀਂ ਹੈ। ਇਹ ਸ਼ਬਦ ਜੀਂਦੇ ਜੀ ਬੜੀ ਉੱਚੀ ਅਵਸਥਾ ਦਾ ਸ਼ਬਦ ਹੈ। ਹੰਕਾਰ ਤੋਂ ਮੁਕਤ ਹੋ ਕੇ, ਮਾਇਆ ਦੀ ਸੋਚਣੀ ਤੋਂ ਮੁਕਤ ਹੋ ਕੇ, ਆਪਣੇ ਆਪ ਨੂੰ ਸਾੜਨ ਦੇ ਬਦਲੇ ਆਪਣੇ ਆਪ ਨੂੰ ਮੰਦੇ ਖਿਆਲਾਂ ਦੀ ਜੀਵਨੀ ਤੋਂ ਬਚਾ ਕੇ ਉੱਚੇ ਖਿਆਲਾਂ ਵਾਲੀ ਜੀਵਨੀ ਸਿਖਾਇਆ ਜਾ ਰਿਹਾ ਹੈ ਇਸ ਅਵਸਥਾ ਦੇ ਨਾਲ। ਕਬੀਰ ਜੀ ਕਹਿੰਦੇ ਨੇ, ਮੈਂ ਦੇਖਿਆ ਲੋਕੀ ਅੰਮ੍ਰਿਤਮਈ ਭੋਜਨ ਤੇ ਖਾਂਦੇ ਹਨ, ਪਰ ਅਸੀਂ ਇਸ ਨੂੰ ਹੋਰ ਗੱਲ ਆਪਣੇ ਤੇ ਢੁਕਾਈਏ। ਮੈਂ ਰੋਜ਼ ਅੰਮ੍ਰਿਤਮਈ ਬਾਣੀ ਇੱਥੋਂ ਪੜ੍ਹਦਾ ਹਾਂ, ਮੈਂ ਰੋਜ਼ ਨਿਤਨੇਮ ਕਰਦਾ ਹਾਂ, ਮੈਂ ਰੋਜ਼ ਪਾਠ ਕਰਦਾ ਹਾਂ, ਮੈਂ ਰੋਜ਼ ਰੱਬ ਦਾ ਨਾਂ ਲੈਂਦਾ ਹਾਂ, ਫਿਰ ਵੀ ਮੈਂ ਆਪਣੀ ਜ਼ਬਾਨ ਨਾਲ ਲੋਕਾਂ ਦੀ ਨਿੰਦਾ ਕਰਦਾ ਹਾਂ। ਅੰਮ੍ਰਿਤ ਖਾਇਆ ਤੈ ਮੁਖ ਦੇਖਤ ਲੂਕਟ ਲਾਏ। ਮੈਂ ਅੱਗ ਲਾਂਦਾ ਹਾਂ। ਮੈਂ ਇਹਨਾਂ ਕੰਨਾਂ ਨਾਲ ਬਾਣੀ ਸੁਣਦਾ, ਫਿਰ ਮੈਨੂੰ ਬੜਾ ਚੰਗਾ ਲੱਗਦਾ ਕੰਨਾਂ ਨਾਲ ਕਿ ਨਿੰਦਾ ਵੀ ਕਰੋ। ਕਿ ਮੈਂ ਜਿਸ ਮੁਖ ਦੇ ਨਾਲ ਬਾਣੀ ਪੜ੍ਹਦਾ, ਇਸੇ ਮੁਖ ਦੇ ਨਾਲ ਨਿੰਦਾ ਕਰਕੇ, ਹੰਕਾਰ ਕਰਕੇ, ਬਦਜ਼ਬਾਨੀ ਕਰਕੇ, ਭੈੜੇ ਬੋਲ ਬੋਲ ਕੇ ਆਪਣੇ ਆਪ ਨੂੰ ਅੱਗ ਲਾਉਂਦਾ ਰਹਿੰਦਾ। ਕਿਉਂ? ਕਿਉਂਕਿ ਮੈਂ ਦੁਖੀ ਹਾਂ। ਸੋ ਨਿਸ਼ਾਨੀ ਵੀ ਬਣ ਗਈ, ਜੋ ਇਹ ਮੰਦੇ ਕਰਮ ਕਰੇਗਾ ਉਹ ਦੁਖੀ ਹੈ। ਪਰ ਅਸੀਂ ਦੁੱਖ ਦਾ ਕਾਰਨ ਲੱਭਿਆ, ਰੱਬ ਜੀ ਨੂੰ ਐਬਸੈਂਟ ਕੀਤਾ ਹੈ। ਸਾਡੇ ਰੱਬ ਜੀ ਕੌਣ ਨੇ? ਸਾਡੇ ਰੱਬ ਜੀ ਪਤਾ ਕੀ ਹੈ? ਟੱਚ ਵੁੱਡ, ਲੱਕੜ ਸਾਡੇ ਰੱਬ ਜੀ ਨੇ। ਟੱਚ ਵੁੱਡ, ਹਾਏ ਨਜ਼ਰ ਨਾ ਲੱਗ ਜਾਏ, ਕੰਮ ਅੱਜ ਕੱਲ੍ਹ ਬੜਾ ਅੱਛਾ ਹੈ, ਟੱਚ ਵੁੱਡ। ਤੁਹਾਡੀ ਸਿਹਤ ਕੈਸੀ ਹੈ? ਬਹੁਤ ਅੱਛੀ ਹੈ, ਟੱਚ ਵੁੱਡ। ਇਹ ਸਾਡੇ ਰੱਬ ਜੀ ਨੇ। ਦੂਜੇ ਸਾਡੇ ਰੱਬ ਜੀ ਕਿਹੜੇ ਨੇ? ਦੂਜੇ ਸਾਡੇ ਰੱਬ ਜੀ ਨੇ ਲਾਈਟ। ਲਾਈਟ ਜਲ ਰਹੀ ਹੈ ਜੇ ਮੈਂ ਝੂਠ ਬੋਲਾਂ, ਜੇ ਲਾਈਟ ਬੁੱਝੀ ਹੋਵੇ ਮੈਂ ਝੂਠ ਬੋਲ ਸਕਦਾ। ਅੱਛਾ, ਤੀਜੇ ਸਾਡੇ ਰੱਬ ਜੀ ਕਿਉਂ ਨੇ? ਜੀ ਮੈਂ ਗੁਰਦੁਆਰੇ ਖੜੀ ਹਾਂ ਜੇ ਝੂਠ ਬੋਲਾਂ। ਚੌਥੇ ਸਾਡੇ ਰੱਬ ਜੀ ਕਿਹੜੇ ਨੇ? ਸੰਧਿਆ ਦਾ ਵੇਲਾ ਜੇ ਮੈਂ ਝੂਠ ਬੋਲਾਂ। ਅੱਛਾ, ਮੈਂ ਸਵੇਰੇ ਝੂਠ ਬੋਲ ਲੈਂਦੀ ਹਾਂ। ਇਹਦਾ ਮਤਲਬ ਅਸੀਂ ਜਦੋਂ ਰੱਬ ਜੀ ਨੂੰ ਐਬਸੈਂਟ ਕਰਨਾ ਹੁੰਦਾ ਹੈ ਤਾਂ ਅਸੀਂ ਕਰ ਲੈਂਦੇ ਹਾਂ। ਔਰ ਸਾਧ ਸੰਗਤ ਜੀ, ਸਭ ਤੋਂ ਜ਼ਿਆਦਾ ਤੇ ਅਸੀਂ ਰੱਬ ਜੀ ਨੂੰ ਉਸ ਵੇਲੇ ਐਬਸੈਂਟ ਕਰਦੇ ਹਾਂ ਜਦੋਂ ਆਪਣੇ ਆਪ ਨੂੰ ਪੁੱਤਰਾਂ ਵਾਲੇ ਸਮਝ ਕੇ ਆਪਣੇ ਪੁੱਤਰ ਦੇ ਵਿਆਹ ਤੇ ਦਾਜ ਮੰਗਦੇ ਹਾਂ। ਇੰਜ ਕਰਕੇ ਨਹੀਂ, ਪੁੱਠਾ ਹੱਥ ਕਰਕੇ ਕਾਰ ਔਰ ਸਾਰਾ ਸਮਾਨ ਮੰਗ ਲੈਂਦੇ ਹਾਂ। ਦਾਜ ਦੇ ਜਦੋਂ ਅਸੀਂ ਭੁੱਖੇ ਹੁੰਦੇ ਹਾਂ ਉਸ ਵੇਲੇ ਅਸੀਂ ਰੱਬ ਜੀ ਨੂੰ ਐਬਸੈਂਟ ਹੀ ਕਰਦੇ ਹਾਂ।
ਜਦੋਂ ਦੂਜਿਆਂ ਦਾ ਪੈਸਾ ਲੈ ਕੇ ਮੁੱਕਰ ਜਾਂਦੇ ਹਾਂ ਔਰ ਸਾਨੂੰ ਸ਼ਰਮ ਵੀ ਨਹੀਂ ਆਉਂਦੀ, ਤਾਂ ਅਸੀਂ ਰੱਬ ਜੀ ਨੂੰ ਐਬਸੈਂਟ ਹੀ ਕਰਦੇ ਹਾਂ। ਅਕਿਰਤ ਘਣ ਵੀ ਹੋ ਗਏ। ਸੋ ਜੈ ਮੁਖ ਪਾਂਚੋ ਅੰਮ੍ਰਿਤ ਖਾਏ, ਤੈ ਮੁਖ ਦੇਖਤ ਲੂਕਟ ਲਾਏ। ਕਿਉਂ? ਕਿਉਂਕਿ ਮੇਰਾ ਇੱਕ ਦੁੱਖ ਹੈ, ਮੈਂ ਰੱਬ ਜੀ ਤੋਂ ਵਿਛੜਿਆ ਹੋਇਆ ਔਰ ਰੱਬ ਜੀ ਤੋਂ ਵਿਛੋੜੇ ਦੇ ਕਾਰਨ ਮੈਨੂੰ ਹੰਕਾਰ ਔਰ ਤ੍ਰਿਸ਼ਨਾ ਸਤਾਉਂਦੀ ਹੈ ਔਰ ਮੈਂ ਮਾਇਆ ਦਾ ਗਰਭ ਤਿਆਰ ਕਰ ਲੈਂਦਾ ਔਰ ਬਾਰ-ਬਾਰ ਬਾਰ-ਬਾਰ ਉਹਦੇ 'ਚ ਹੀ ਰਹਿੰਦਾ। ਜਿਤਨੇ ਨਰਕ ਸੋ ਮਨਮੁਖ ਭੋਗੇ, ਮੈਂ ਮਨਮੁਖ ਬਣ ਜਾਂਦਾ ਔਰ ਮੈਂ ਦਿਨ ਵਿੱਚ ਲੱਖਾਂ ਨਰਕ ਬਣਾ ਲੈਂਦਾ ਹਾਂ। ਇਹਨੂੰ ਗੁਰਮਤਿ 'ਚ ਗਰਭ ਕਹਿੰਦੇ ਨੇ। ਜਿਹੜੀ ਸਾਡੀ ਮਾਂ ਦੇ ਪੇਟ 'ਚ ਅਸੀਂ ਜੰਮ ਕੇ ਆਏ ਹਾਂ, ਉਹਨੂੰ ਗਰਭ ਨਹੀਂ ਕਹਿ ਰਿਹਾ ਮੈਂ, ਵਿਚਾਰ ਰਿਹਾ। ਸ਼ਬਦ ਵਿੱਚ ਗਰਭ ਨੂੰ ਐਕਸਪਲੇਨ ਕੀਤਾ ਹੈ। ਸਾਧ ਸੰਗਤ ਜੀ, ਜਿਤਨਾ ਅਸੀਂ ਔਗੁਣਾਂ ਨਾਲ ਜੀਂਦੇ ਹਾਂ ਨਾ, ਉਤਨਾ ਅਸੀਂ ਆਪਣੇ ਆਪ ਨੂੰ ਤ੍ਰਿਸ਼ਨਾ ਦੀ ਅਗਨੀ ਲਗਾਉਂਦੇ ਹਾਂ। ਫਰੀਦਾ ਕੰਧ ਕੁਹਾੜਾ ਸਿਰ ਘੜਾ ਵਣ ਕੈਸਰ ਲੁਹਾਰ, ਹਉ ਲੋੜੀ ਸੋ ਆਪਣਾ ਤੂੰ ਲੋੜੇ ਅੰਗਿਆਰ। ਫਰੀਦ ਜੀ ਕਹਿੰਦੇ ਨੇ, ਜਿਹੜਾ ਲੁਹਾਰ ਹੁੰਦਾ ਹੈ ਨਾ, ਲੁਹਾਰ ਤੁਸੀਂ ਸਭ ਜਾਣਦੇ ਹੋ, ਤੁਹਾਡੇ ਇੱਥੇ ਫਰੀਦਾਬਾਦ ਇੰਡਸਟਰੀਅਲ ਏਰੀਆ ਔਰ ਤੁਸੀਂ ਸਾਰੇ ਇੱਥੇ ਕਿਤਨੇ ਸਾਰੇ ਬਜ਼ੁਰਗ ਵੀ ਬੈਠੇ ਹੋ, ਤੁਸੀਂ ਸਾਰੇ ਕਿਰਤਕਾਰ ਕਰਦੇ ਹੋ, ਤੁਹਾਨੂੰ ਸਭ ਨੂੰ ਇਹ ਗੱਲਾਂ ਪਤਾ ਹੈ ਕਿ ਲੋਹਾਰ ਕਿਸ ਨੂੰ ਕਹਿੰਦੇ ਨੇ। ਤਰਖਾਨ ਲੱਕੜ ਦਾ ਕੰਮ ਕਰਨ ਵਾਲੇ ਨੂੰ ਕਹਿੰਦੇ ਨੇ, ਲੋਹਾਰ ਜਿਹੜਾ ਲੋਹੇ ਦੀ ਭੱਠੀ ਬਾਲ ਕੇ ਔਰ ਲੋਹੇ ਦੇ ਕੰਮ ਕਰਦਾ ਹੈ, ਭੱਠੀ ਬਾਲ ਕੇ ਲੋਹੇ ਨੂੰ ਕਿਸੇ ਵੀ ਤਰੀਕੇ ਦੇ ਨਾਲ ਗਰਮ ਕਰਕੇ, ਪਿਘਲਾ ਕੇ, ਉਹਨੂੰ ਹਥੌੜੇ ਦੀ ਚੋਟ ਮਾਰ ਕੇ, ਐਰਨ 'ਤੇ ਰੱਖ ਕੇ ਕੰਮ ਕਰਦਾ ਹੈ, ਉਹਨੂੰ ਲੋਹਾਰ ਕਹਿੰਦੇ ਨੇ। ਲੋਹਾਰ ਦੀ ਭੱਠੀ ਜਿਹੜੀ ਹੈ ਉਹ ਬਲਦੀ ਕਿਸ ਤਰ੍ਹਾਂ ਹੈ? ਉਹਦੇ 'ਚ ਕੋਇਲੇ ਪਾਣੇ ਪੈਂਦੇ ਨੇ। ਕੋਇਲਾ ਬਣਦਾ ਹੈ ਜੰਗਲ ਦੀ ਲੱਕੜ ਦੇ ਨਾਲ। ਲੋਹਾਰ ਜੰਗਲ ਵਿੱਚ ਜਾਂਦਾ ਹੈ, ਆਪਣੇ ਇੱਥੇ ਕੁਲਾੜੀ ਰੱਖਦਾ ਹੈ, ਕੰਧ ਕੁਹਾੜਾ, ਸਿਰ ਘੜਾ, ਸਿਰ ਵਿੱਚ ਘੜਾ ਰੱਖ ਲੈਂਦਾ ਵੀ ਮੈਨੂੰ ਜੰਗਲ ਵਿੱਚ ਪਿਆਸ ਲੱਗੇਗੀ, ਪਾਣੀ ਦੀ ਲੋੜ ਪਏਗੀ। ਕੰਧ ਕੁਹਾੜਾ ਸਿਰ ਘੜਾ ਵਣ ਕੈਸਰ ਲੋਹਾਰ। ਕੈਸਰ ਕੌਣ ਹੁੰਦਾ ਹੈ? ਕੈਸਰ ਰੋਮ ਦਾ ਇੱਕ ਰਾਜਾ ਸੀ, ਜਿਸ ਦੇ ਪੈਦਾ ਹੋਣ ਸਾਰ ਉਸ ਦੀ ਮਾਂ ਮਰ ਗਈ। ਉਸ ਨੂੰ ਕੋਈ ਵੀ ਕੁਝ ਠੀਕ ਸਿਖਾਉਣ ਵਾਲਾ ਨਹੀਂ ਮਿਲਿਆ। ਪਿਓ ਉਹਦਾ ਰਾਜਾ ਸੀ, ਪਿਓ ਰਾਜ ਵਿੱਚ ਮਸਤ ਰਹਿੰਦਾ ਸੀ। ਇਹ ਕੈਸਰ ਨੌਕਰਾਂ ਦੇ ਹੱਥ ਪਲਿਆ, ਪਰ ਇਹਨੂੰ ਅਕਲ ਕਿਸੇ ਨਾ ਦਿੱਤੀ।